ਹਾਜ਼ਰੀਨ, ਸਮੂਹ ਸੰਗਤਾਂ ਔਰ ਕੌਮ ਦੇ ਮਹਾਨ ਸੰਤ 108 ਸੰਤ ਨਿਰੰਜਨ ਦਾਸ ਜੀ, ਪਠਾਨਕੋਟ ਤੋਂ ਕੌਮ ਦੇ ਸੰਤ ਔਰ ਸਮੂਹ ਸੰਗਤਾਂ, ਸਭ ਨੂੰ ਜੈ ਭੀਮ, ਜੈ ਭਾਰਤ, ਜੈ ਗੁਰਦੇਵ, ਧੰਨ ਗੁਰਦੇਵ। ਮੈਂ ਮਾਫੀ ਚਾਹੁੰਦਾ ਕਿਉਂਕਿ ਅੱਜ ਪ੍ਰੋਗਰਾਮ ਬਹੁਤ ਜ਼ਿਆਦਾ ਹੋਣ ਕਰਕੇ ਮੈਂ ਸ਼ਾਇਦ ਤੁਹਾਡਾ ਪ੍ਰੋਗਰਾਮ ਤੁਸੀਂ ਵਿੱਚ ਰੋਕ ਕੇ ਮੈਨੂੰ ਸਮਾਂ ਦਿੱਤਾ। ਮੈਂ ਪ੍ਰਬੰਧਕਾਂ ਦਾ ਸ਼ੁਕਰਗੁਜ਼ਾਰ ਹਾਂ, ਇਹਦੇ ਲਈ ਧੰਨਵਾਦ ਕਰਦਾ। ਸਿਰਫ 1-2 ਮਿੰਟ ਹੀ ਇਸ ਉੱਚੇ ਔਰ ਸੁੱਚੇ ਕਾਰਜ ਦੇ ਲਈ ਕਿ ਤੁਸੀਂ ਗੁਰੂ ਰਵਿਦਾਸ ਜੀ ਦੀ ਬਾਣੀ ਦੇ ਨਾਲ, ਉਹਨਾਂ ਦੇ ਜ਼ਿੰਦਗੀ ਦੇ ਸੰਘਰਸ਼ ਦੇ ਨਾਲ ਔਰ ਜਿਸ ਉਦੇਸ਼ ਨੂੰ ਲੈ ਕੇ ਚੱਲੇ ਸੀ, ਉਸ ਉਦੇਸ਼ ਦੇ ਨਾਲ ਸੰਗਤਾਂ ਨੂੰ ਜੋੜਨ ਦੇ ਲਈ ਯਤਨ ਕਰਦੇ ਹੋ। ਮੈਂ ਤਾਂ ਸਿਰਫ ਇੱਕ ਬਾਣੀ ਦੀ ਉਹਨਾਂ ਦੀ ਲਾਈਨ ਸਾਂਝੀ ਕਰਕੇ ਤੁਹਾਡੇ ਨਾਲ ਇਜਾਜ਼ਤ ਲੈ ਲੈਣੀ ਹੈ। ਗੁਰੂ ਸਾਹਿਬ ਨੇ ਕਿਹਾ ਕਿ ਪਰਾਧੀਨਤਾ ਪਾਪ ਹੈ, ਜਾਣ ਲਿਓ ਰੇ ਮੀਤ, ਰਵਿਦਾਸ ਦਾਸ ਪਰਾਧੀਨ ਸੇ ਕੋਊ ਨਾ ਕਰੇ ਪ੍ਰੀਤ। ਗੁਰੂ ਸਾਹਿਬ ਕਹਿੰਦੇ ਆ ਕਿ ਗੁਲਾਮੀ ਪਾਪ ਹੈ, ਮੇਰੇ ਮਿੱਤਰੋ ਜਾਣ ਲਵੋ, ਗੁਲਾਮਾਂ ਨੂੰ ਕੋਈ ਪਿਆਰ ਨਹੀਂ ਕਰਦਾ, ਇਹ ਵੀ ਸਮਝ ਲਵੋ। ਇਸ ਕਰਕੇ ਮੈਂ ਅੱਜ ਦੇ ਇਸ ਸੰਤ ਸਮਾਗਮ ਤੇ ਤੁਹਾਨੂੰ ਸੱਦਾ ਦਿੰਦਾ ਸਮੂਹ ਸੰਗਤਾਂ ਨੂੰ ਕਿ ਚਾਹੇ ਸਮਾਜਿਕ ਗੁਲਾਮੀ ਹੋਏ, ਆਰਥਿਕ ਗੁਲਾਮੀ ਹੋਏ, ਧਾਰਮਿਕ ਗੁਲਾਮੀ ਹੋਏ, ਰਾਜਨੀਤਿਕ ਗੁਲਾਮੀ ਹੋਵੇ, ਸੱਭਿਆਚਾਰਕ ਗੁਲਾਮੀ ਹੋਵੇ, ਅੱਜ ਜਦੋਂ ਆਪਾਂ ਗੁਰੂ ਰਵਿਦਾਸ ਨੂੰ ਆਪਣਾ ਆਦਰਸ਼ ਮੰਨ ਕੇ ਇਕੱਠੇ ਹੋਏ ਆ, ਤਾਂ ਆਓ ਇੱਥੋਂ ਆਪਾਂ ਇਹ ਸੰਕਲਪ ਲੈ ਕੇ ਜਾਈਏ ਕਿ ਅਸੀਂ ਹਰ ਕਿਸਮ ਦੀ ਗੁਲਾਮੀ ਦੇ ਖਾਤਮੇ ਦੇ ਲਈ ਅਣਖ, ਸਵੈਮਾਨ ਔਰ ਆਤਮ ਨਿਰਭਰਤਾ ਦੀ ਜ਼ਿੰਦਗੀ ਜਿਉਣ ਲਈ ਅੱਗੇ ਵਧਾਂਗੇ। ਮੈਂ ਪ੍ਰਬੰਧਕ ਕਮੇਟੀ ਦਾ ਸ਼੍ਰੀ ਨੰਦ ਕਿਸ਼ੋਰ ਜੀ ਜਿਹੜੇ ਪ੍ਰਧਾਨ ਨੇ ਔਰ ਬਲਵਿੰਦਰ ਬਿੱਟਾ ਜੀ ਜਿਹੜੇ ਜਨਰਲ ਸੈਕਟਰੀ ਨੇ, ਚੇਅਰਮੈਨ ਸ਼੍ਰੀ ਸੋਮਨਾਥ ਜੀ, ਕੈਸ਼ੀਅਰ ਹਰਮੇਸ਼ ਜੀ ਔਰ ਸ਼੍ਰੀ ਮਲਕੀਤ ਚੰਦ ਜਨਾਗਲ ਜੀ ਜਿਹੜੇ ਕਿ ਕੋਰ ਕਮੇਟੀ ਦੇ ਮੈਂਬਰ ਨੇ, ਸਮੁੱਚੀ ਟੀਮ ਜਿੰਨੀ ਪ੍ਰਬੰਧਕਾਂ ਦੀ ਹੈ ਔਰ ਬਹੁਜਨ ਸਮਾਜ ਪਾਰਟੀ ਦੀ ਜਿੰਨੀ ਵੀ ਲੀਡਰਸ਼ਿਪ ਮੇਰੇ ਨਾਲ ਆਈ ਹੈ, ਮੈਂ ਸਾਰਿਆਂ ਦਾ ਤਹਿ ਦਿਲ ਤੋਂ ਧੰਨਵਾਦ ਕਰਦਾ ਹੋਇਆ ਸਮੇਂ ਨੂੰ ਧਿਆਨ ਚ ਰੱਖ ਕੇ ਸੰਗਤ ਤੋਂ ਇਜਾਜ਼ਤ ਚਾਹੁੰਦਾ। ਜੈ ਗੁਰਦੇਵ, ਧੰਨ ਗੁਰਦੇਵ, ਜੈ ਭੀਮ, ਜੈ ਭਾਰਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।